ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਨ ਦੀ ਇਜਾਜ਼ਤ ਦਿੰਦਾ ਹਾਂ। ਧੰਨਵਾਦ।
ਹਾਂਜੀ। SDM ਸਾਹਿਬ ਨੂੰ ਜੀ ਆਇਆਂ ਕਿਹਾ ਜਾਂਦਾ ਹੈ ਤੇ ਨਾਲ ਹੀ ਸਰਦਾਰ ਇੰਦਰਜੀਤ ਸਿੰਘ ਜੀ ਸਾਡੇ ਜਿਹੜੇ ਕਿ ਓਵਰਆਲ ਇੰਚਾਰਜ ਨੇ, ਪ੍ਰਿੰਸੀਪਲ ਸਾਹਿਬ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੀ 1 ਮਿੰਟ ਵਾਸਤੇ SDM ਸਾਹਿਬ ਨੂੰ ਜੀ ਆਇਆਂ ਕਹਿਣ।
ਸ਼੍ਰੀ ਅਨੰਦਪੁਰ ਸਾਹਿਬ ਦੇ SDM ਸਾਹਿਬ ਸਰਦਾਰ ਰਾਜਪਾਲ ਸਿੰਘ ਜੀ ਸੇਖੋਂ, ਆਪ ਜੀ ਦਾ ਬਲਾਕ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ 2024 ਦਾ ਤੀਸਰੇ ਸੀਜ਼ਨ ਦੇ ਵਿੱਚ ਸਵਾਗਤ ਹੈ ਜੀ। ਤੇ ਇੱਥੇ ਨੌ ਜਿਹੜੇ ਹੈਗੇ ਆ ਵਰਗ ਜਿਹੜੇ ਹੈਗੇ, ਜਿੱਥੇ ਤੱਕ ਮੈਂ ਜਾਣਕਾਰੀ ਲਈ ਹੈਗੀ ਹੈ, ਉਹ ਭਾਗ ਲੈ ਰਹੇ ਹੈਗੇ ਆ। ਅੰਡਰ 14 ਤੋਂ ਲੈ ਕੇ 70 ਸਾਲ ਤੋਂ ਉੱਪਰ ਤੱਕ ਦੇ ਜਿਹੜੀ ਹੈਗੀਆਂ ਗੇਮਸ ਇੱਥੇ ਹੋਣਗੀਆਂ ਤੇ ਜਿਹਦੇ ਵਿੱਚ ਐਥਲੈਟਿਕਸ, ਵਾਲੀਬਾਲ ਤੇ ਕਬੱਡੀ national style, circle style, football ਤੇ ਓਬਵੀਅਸਲੀ ਐਥਲੈਟਿਕਸ ਦੇ ਵਿੱਚ ਕਈ ਅੱਗੇ ਹੈਗੀਆਂ ਹੈ। ਤੇ ਆਪਾਂ ਦੇਖ ਰਹੇ ਹਾਂ ਕਿ ਹੁੰਮ ਹੁਮਾ ਕੇ ਜਿਹੜਾ ਹੈਗਾ ਹੈ, ਲੋਕ ਜਿਹੜੇ ਹੈਗੇ ਆ, ਆਏ ਹੈਗੇ ਆ ਔਰ ਬੱਚੇ ਵੀ ਆਏ ਹੈਗੇ ਆ ਤੇ ਵੱਡੇ ਜਿਹੜੇ ਸਾਡੇ ਹੈਗੇ ਆ ਬਜ਼ੁਰਗ ਭਾਈ, ਉਹ ਵੀ ਆਏ ਹੈਗੇ ਆ, ਤਾਂ ਕਿ ਉਹ ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਦਾ ਜਿਹੜਾ ਹੈਗਾ ਹੈ ਆਨੰਦ ਮਾਣ ਸਕਣ। ਸੋ ਮੈਂ ਇੱਕ ਵਾਰ ਫੇਰ ਆਪ ਜੀ ਦਾ ਦਿਲੋਂ ਸਵਾਗਤ ਕਰਦਾ, ਜੀ ਆਇਆਂ ਨੂੰ ਜੀ। Thank you very much.
ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਅੱਜ ਦਸਮੇਸ਼ ਮਾਰਸ਼ਲ ਆਰਟ ਅਕੈਡਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਰਾਜਪਾਲ ਸਿੰਘ ਸੇਖੋਂ ਉਪ ਮੰਡਲ ਮੈਜਿਸਟ੍ਰੇਟ ਵੱਲੋਂ ਕੀਤੀ ਗਈ। ਉਹਨਾਂ ਨੇ ਬਲਾਕ ਪੱਧਰ ਤੇ ਟੂਰਨਾਮੈਂਟ ਮੌਕੇ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਅਤੇ ਉਹਨਾਂ ਦਾ ਉਤਸ਼ਾਹ ਵਧਾਇਆ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਅਤੇ ਹਲਕਾ ਵਿਧਾਇਕ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਅਗਵਾਈ ਹੇਠ ਸ੍ਰੀ ਅਨੰਦਪੁਰ ਸਾਹਿਬ ਦੇ ਖੇਡ ਮੈਦਾਨਾਂ ਵਿੱਚ ਰੌਣਕਾਂ ਲੱਗ ਗਈਆਂ ਹਨ। ਉਹਨਾਂ ਖਿਡਾਰੀਆਂ ਨੂੰ ਅਪੀਲ ਕੀਤੀ ਕਿ ਖੇਡ ਭਾਵਨਾ ਅਤੇ ਲਗਨ ਨਾਲ ਖੇਡ ਮੈਦਾਨਾਂ ਵਿੱਚ ਆਪਣੀ ਕਲਾ ਦੇ ਜ਼ੋਰ ਦਿਖਾਉਣ ਤਾਂ ਜੋ ਖਿਡਾਰੀਆਂ ਨੂੰ ਵੱਡੀਆਂ ਪ੍ਰਾਪਤੀਆਂ ਹੋ ਸਕਣ। ਉਹਨਾਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਇਹਨਾਂ ਖੇਡਾਂ ਵਿੱਚ ਖੇਡ ਦੀ ਨਰਸਰੀ ਪੈਦਾ ਕਰਨੇ ਚਾਹੁੰਦੇ ਹਨ ਤਾਂ ਜੋ ਮੁੜ ਤੰਦਰੁਸਤ ਤੇ ਹੱਸਦਾ ਵਸਦਾ ਪੰਜਾਬ ਬਣ ਸਕੇ। ਇਸ ਤੋਂ ਪਹਿਲਾਂ ਬਲਾਕ ਪੱਧਰ ਖੇਡਾਂ ਦੇ ਓਵਰਆਲ ਇੰਚਾਰਜ ਪ੍ਰਿੰਸੀਪਲ ਇੰਦਰਜੀਤ ਸਿੰਘ ਨੇ ਉਹਨਾਂ ਨੂੰ ਜੀ ਆਇਆਂ ਕਿਹਾ ਤੇ ਖੇਡਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ।
ਜਦੋਂ ਕਿ ਰਿਕਾਰਡ ਕਮੇਟੀ ਦੇ ਇੰਚਾਰਜ ਪ੍ਰਿੰਸੀਪਲ ਅਵਤਾਰ ਸਿੰਘ ਨੇ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕੀਤਾ। ਉਹਨਾਂ ਖਿਡਾਰੀਆਂ ਨਾਲ ਵੀ ਜਾਣ ਪਹਿਚਾਣ ਕੀਤੀ। ਮੰਚ ਸੰਚਾਲਨ ਦੀ ਸੇਵਾ ਹਰਕੀਰਤ ਸਿੰਘ ਮਿਨਹਾਸ ਨੇ ਬਾਖੂਬੀ ਨਿਭਾਈ। ਬਲਾਕ ਇੰਚਾਰਜ ਕੋਚ ਅਮਰਜੀਤ ਸਿੰਘ ਨੇ ਨਤੀਜੇ ਜਾਰੀ ਕਰਦੇ ਹੋਏ ਦੱਸਿਆ ਕਿ 21 ਸਾਲ ਉਮਰ ਵਰਗ ਵਿੱਚ ਲੜਕੇ ਦੀ 100 ਮੀਟਰ ਦੌੜ ਵਿੱਚ ਲਵਪ੍ਰੀਤ ਸਿੰਘ ਨੇ ਪਹਿਲਾ ਅਤੇ ਸਾਗਰ ਨੇ ਦੂਜਾ, 17 ਸਾਲ ਉਮਰ ਵਰਗ ਵਿੱਚ ਜਸਕਰਨ ਸਿੰਘ ਨੇ ਪਹਿਲਾ ਤੇ ਜਸਪ੍ਰੀਤ ਸਿੰਘ ਨੇ ਦੂਜਾ, 17 ਸਾਲ ਉਮਰ ਵਰਗ ਲੜਕੇ 1500 ਮੀਟਰ ਵਿੱਚ ਪ੍ਰਤੀਕ ਸੈਣੀ ਨੇ ਪਹਿਲਾ ਤੇ ਅਭਿਸ਼ੇਕ ਕੁਮਾਰ ਨੇ ਦੂਜਾ, 14 ਸਾਲ ਉਮਰ ਵਰਗ ਲੜਕੀਆਂ ਦੇ 800 ਮੀਟਰ ਵਿੱਚ ਸ਼ਬਦਪ੍ਰੀਤ ਕੌਰ ਨੇ ਪਹਿਲਾ ਤੇ ਰਣਬੀਰ ਕੌਰ ਨੇ ਦੂਜਾ, 600 ਮੀਟਰ ਲੜਕੇ ਵਿੱਚ ਗੌਰਵ ਜਾਖੜ ਨੇ ਪਹਿਲਾ ਅਤੇ ਅੰਸ਼ੁਮਨ ਨੇ ਦੂਜਾ ਸਥਾਨ ਪ੍ਰਾਪਤ ਕੀਤਾ।
ਜਿਹੜੇ ਬੱਚੇ ਟਰੈਕ ਘੁੰਮ ਰਹੇ ਆ, ਟਰੈਕ ਖਾਲੀ ਕਰੋ, ਰੇਸ ਆ ਰਹੀ ਹੈ। ਬੱਚੇ, ਟਰੈਕ ਖਾਲੀ ਕਰੋ। ਹਾਂਜੀ, ਟਰੈਕ ਤੇ ਵੇਟਿੰਗ। 5000 ਮੀਟਰ ਅੰਡਰ 19, ਬਹੁਤ ਵਧੀਆ। ਅੰਡਰ 19 ਦੇ ਸਾਡੇ ਕੋਲ ਦੋ ਬੱਚੇ ਆ, ਅੰਡਰ 21, ਬਾਕੀ ਸਾਰੇ ਅੰਡਰ 17 ਦੇ ਆ।
ਅੰਦਰ ਅੱਗੇ ਸਰ, ਅੱਗੇ ਕੋ ਸਭ।
ਸਾਈਡ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼! ਤਾੜੀਆਂ ਮਾਰਿਆ ਕਰੋ, ਤਾੜੀਆਂ ਪੁੱਤ, ਤਾੜੀਆਂ ਮਾਰੋ।
ਅੰਡਰ 17 ਲੜਕੇ ਤੇ ਲੜਕੀਆਂ
ਕਿੱਥੇ ਹੈ ਤੁਹਾਡੇ ਕੋਲ?
ਫਿਰ ਰਿਪੋਰਟ ਕਰੋ ਜਿਨ੍ਹਾਂ ਦੀ ਐਂਟਰੀ ਹੋ ਚੁੱਕੀ ਹੈ।
ਸ਼ਾਬਾਸ਼, ਸ਼ਾਬਾਸ਼!
ਬਹੁਤ ਵਧੀਆ ਰੇਸ ਚੱਲ ਰਹੀ ਹੈ।
ਦੇਖ ਕੇ ਪੁੱਤ।
Under 14 shot put boys and girls.
ਬਸ ਚੱਲ ਪੁੱਤ ਜਸ਼ਨ। ਓਏ ਗੋਰੂ, ਸੇਬ ਕੱਟ ਕਰ। ਪਿੱਛੇ ਹਟ ਜਾਓ, ਬਾਉਂਸ ਨਹੀਂ ਹੈ। ਪਿੱਛੇ ਹਟ ਕੇ ਹੱਥ ਛੱਡ ਤਾਂ ਸਾਲਾ ਕੁੱਤਾ। ਹਰਦੀਪ, ਹੱਥ ਛੱਡ, ਦੇਖੀ ਲੱਤ। ਚੱਲ ਸੇਬ ਪਾ ਗਾ। ਓਏ ਦੇਖੂ, ਦੇਖ ਕੇ ਪੱਕਾ ਹੱਥ ਪਾਇਓ। ਠੀਕ ਹੈ, ਕਦੇ ਕਦੇ ਗਏ ਨਹੀਂ।
190 ਆਊਟ।
ਉਹ ਤੁਸੀਂ ਫੇਰ ਅੰਦਰ ਆ ਗਏ। ਓਏ ਓਏ ਬੱਚਿਓ।
ਵਾਹ, ਕਹਿੰਦਾ ਇੱਥੇ ਖਲਾ।
ਅੰਡਰ 20, ਅੰਡਰ 21।
ਸ਼ਾਬਾਸ਼ ਤੁਹਾਡੇ, ਸ਼ਾਬਾਸ਼।
ਅਰੇ ਫਾਈਨਲ ਅੱਜ ਹੀ ਆ, ਜਾਣਾ ਨਹੀਂ ਕਿਤੇ।
ਆ ਜਾਓ, ਸ਼ਾਬਾਸ਼ ਜੀ। ਆ ਸਾਡੇ ਕੋਚਾਂ ਨਾਲ ਜ਼ਰੂਰ ਇਹਨਾਂ ਨੂੰ ਤੁਸੀਂ ਜਾਣਦੇ, ਗੱਡੀ ਨੂੰ ਸਭ ਪਿੱਛੇ ਆਏ, ਇਹਨਾਂ ਨੂੰ ਜਾਣਦੇ ਨਹੀਂ। ਆਲਾ ਵੀ ਗੰਗੂਵਾਲ ਦੀ ਟੀਮ ਆ, ਸ਼ਾਬਾਸ਼। ਆ ਦੇਖ ਲੈ, ਤੇ ਗੰਗੂਵਾਲ ਦੀ ਟੀਮ ਹੈ ਗੁਰਜੀਤ। ਆ ਦੇਖ ਲੈ ਮੁੰਡੇ ਤੁਹਾਡੇ ਚੰਗੇ ਪਏ ਸਾਰੇ ਇਹਨਾਂ ਦੇ, ਸਾਰੇ ਚੰਗੇ ਪਏ ਨਾ ਗੁਰਜੀਤ ਨੇ। ਸ਼ਾਬਾਸ਼, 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 ਬਹੁਤ ਸ਼ਾਬਾਸ਼। ਮਾਨ ਦਾ ਮੈਂ ਕਹਿੰਦਾ ਮੇਨ ਰੇਡਰ ਜਾਂ ਉਹ ਹੈ।
ਬਹੁਤ ਵਧੀਆ। ਐ ਖਾਲੀ ਛੱਡ ਦੇ ਬੱਚੇ। ਬਹੁਤ ਵਧੀਆ, ਨੈਕ ਟੂ ਨੈਕ। ਬਹੁਤ ਵਧੀਆ।
ਸ਼ਾਬਾਸ਼, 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 ਸ਼ਾਬਾਸ਼।
ਓਏ ਪਾਸੇ ਹੋ।
ਧੰਨਵਾਦ, thank you. ਆ ਜਾਓ, ਫੋਟੋ ਖਿਚਾਈਏ ਫਿਰ।
ਹਾਂ, ਇੱਕ ਮਿੰਟ ਬਰਜਿੰਦਰ ਸਰ, ਤਿੰਨ ਫੜਨੇ ਆ, ਤਿੰਨ, ਪਹਿਲੇ ਤਿੰਨ। ਇਹ ਕੁੜੀਏ ਪਾਸੇ ਹੋ ਜਾ। ਪਹਿਲੇ ਤਿੰਨ ਫੜਨੇ ਆ ਜੀ। ਸੰਜੇ ਆ ਗਏ? ਹਾਂਜੀ। ਅੰਡਰ 21 ਲੜਕੀਆਂ 100 ਮੀਟਰ, ਅੰਡਰ 21 ਲੜਕੀਆਂ 100 ਮੀਟਰ। ਸਟਾਰਟ ਕਰੋ। ਹਾਂ ਹਾਂ, ਹਾਂਜੀ ਸੰਜੇ ਛੱਡੀਏ। ਚਲੋ ਚਲੋ, ਆ ਜਾਓ। ਕਰਾਂਤੀਆ ਉਹ ਜਾਣ ਦੇ ਯਾਰ, ਕੁਛ ਨਹੀਂ ਹੁੰਦਾ, ਜਾਣ ਦੇ। ਹਾਂ, ਇਹਦੇ ਨਾਲ ਗੱਲ ਸਪਾਈਕਸ ਵਾਲੇ ਨਾਲ ਥੋੜੇ ਖੁੱਲ ਜਾਓ, ਇੱਧਰ ਹੋ ਜਾਓ। ਟਰੈਕ ਖਾਲੀ ਰੱਖੋ ਵੀ। ਅੰਡਰ 21, ਅੰਡਰ 21।
ਅੱਜ ਸ਼੍ਰੀ ਅਨੰਦਪੁਰ ਸਾਹਿਬ ਬਲਾਕ ਦੀਆਂ ਜਿਹੜੀਆਂ ਹੈਗੀਆਂ ਖੇਡਾਂ ਵਤਨ ਪੰਜਾਬ ਦੀਆਂ ਦਾ ਆਗਾਜ਼ ਹੋਇਆ ਹੈਗਾ ਤੇ ਇਹ ਆਗਾਜ਼ ਸਾਡੇ ਮਾਣਯੋਗ SDM ਸਾਹਿਬ ਰਾਜਪਾਲ ਜੀ ਸੇਖੋਂ ਜੀ ਨੇ ਕੀਤਾ ਹੈਗਾ। ਤੇ ਇਹਨਾਂ ਗੇਮਾਂ ਦੇ ਵਿੱਚ ਜਿਹੜਾ ਹੈਗਾ ਹੈ, ਘੱਟੋ ਘੱਟ 14 ਵਰਗ ਤੋਂ ਲੈ ਕੇ 70 ਸਾਲ ਤੋਂ ਉੱਪਰ ਵਰਗ ਤੱਕ ਦੇ ਜਿਹੜੇ ਹੈਗੇ ਆ ਉਹ ਪਾਰਟੀਸਪੇਟ ਕਰ ਰਹੇ ਹੈਗੇ ਆ। ਤੇ ਇਹਦੇ ਵਿੱਚ 14, 17, 21, 21 ਤੋਂ 30 ਤੇ 31 ਤੋਂ 40 ਤੇ 41 ਤੋਂ 50, 50 ਤੋਂ 60 ਤੇ 60 ਤੋਂ 70 ਤੇ 70 ਤੋਂ ਉੱਪਰ ਵਰਗ, 9 ਵਰਗ ਜਿਹੜੇ ਬਣ ਜਾਂਦੇ ਹੈਗੇ ਆ।
ਟਰੈਕ ਕਲੀਅਰ ਰੱਖੋ ਪੁੱਤ। ਚਲੋ ਵੀ ਚਲੋ ਆਗੇ, ਪਹਿਲੇ ਦੋ ਬੱਚੇ
ਅੱਜ ਅਫੀਸ਼ੀਅਲੀ ਤੌਰ ਤੇ ਜਿਹੜਾ ਹੈਗਾ ਹੈ, ਉਹ 14, 17 ਤੇ 21 ਦਾ, ਕੁਝ ਗੇਮਾਂ ਵਿੱਚ 21 ਤੱਕ ਹੈਗਾ ਹੈ, ਕੁਝ ਗੇਮਾਂ ਦਾ 14, 17 ਦਾ ਕੱਲ੍ਹ ਹੋਊਗਾ।
ਤੂੰ ਸਾਈਡ ਤੇ ਲਾ ਲੈ ਪੁੱਤ, ਸਾਈਡ ਤੇ ਲਾ।
ਸੋ ਓਬਵੀਅਸਲੀ ਕਈ ਹੁੰਮ ਹੁਮਾ ਕੇ ਜਿਹੜਾ ਹੈਗਾ ਹੈ, ਬੱਚੇ ਇੱਥੇ ਆਏ ਹੈਗੇ ਆ, ਕਿਉਂਕਿ ਮੋਸਟਲੀ ਜਿਹੜੇ ਬੱਚੇ ਹੈਗੇ ਆ ਪਹਿਲੇ ਦਿਨ ਦੀਆਂ ਜਿਹੜੀਆਂ ਫਿਕਸਚਰ ਹੈਗੇ ਆ ਉਹ ਮੋਸਟਲੀ ਜਿਹੜੇ ਹੈਗੇ ਆ ਸਕੂਲੀ ਬੱਚਿਆਂ ਦੇ ਹੈਗੇ ਆ। ਤੇ ਅੱਜ ਕਾਫੀ ਜਿਹੜਾ ਹੈਗਾ ਇੱਥੇ ਹੁੰਮ ਹੁਮਾ ਕੇ ਬੱਚੇ ਆਏ ਹੋਏ ਹੈਗੇ ਆ, ਟੀਚਰ ਸਾਹਿਬਾਨ ਵੀ ਆਏ ਹੋਏ ਆ ਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈਗਾ ਹੈ, ਖੇਡ ਵਿਭਾਗ ਹੈਗਾ ਹੈ, ਉਹ ਵੀ ਜਿਹੜਾ ਹੈਗਾ ਸਾਡੇ ਨਾਲ ਜਿਹੜਾ ਹੈਗਾ ਹੈ, ਉਹ ਮੋਢੇ ਨਾਲ ਮੋਢਾ ਲਾ ਕੇ ਆਪਾਂ ਇਹ ਕੰਮ ਕਰ ਰਹੇ ਹੈਗੇ ਆ।
100 ਮੀਟਰ ਸੈਕੰਡ ਕਾਲ ਅੰਡਰ 17 ਔਰ ਅੰਡਰ 19।
ਤੇ ਇਹ ਜਿਹੜਾ ਉਪਰਾਲਾ ਹੈਗਾ ਉਹ ਬਹੁਤ ਵਧੀਆ ਹੈਗਾ ਤਾਂ ਜੋ ਬੱਚੇ ਜਿਹੜੇ ਹੈਗੇ ਆ ਉਹ ਨਸ਼ਿਆਂ ਵੱਲੋਂ ਹਟ ਕੇ ਜਿਹੜਾ ਹੈਗਾ ਖੇਡਾਂ ਵੱਲੋਂ ਆ ਰਹੇ ਹੈਗੇ ਆ ਤੇ ਬਹੁਤ ਹੀ ਉਤਸ਼ਾਹਪੂਰਨ ਤਰੀਕੇ ਨਾਲ ਜਿਹੜਾ ਹੈਗਾ ਇੱਥੇ ਸਾਰੀਆਂ ਹੀ ਗੇਮਸ ਹੋ ਰਹੀਆਂ ਹੈਗੀਆਂ।
ਜਨਾਬ ਆ ਗੱਡੀ ਨੂੰ ਟਰੈਕ ਛੱਡ ਦਿਓ, ਟਰੈਕ ਮਾਰਾ ਉਹ ਗੁੜੀਆ।
ਦੁਪਹਿਰ ਦਾ ਭੋਜਨ ਵੀ ਜਿਹੜਾ ਹੈਗਾ ਉਹ ਜਿਹੜੇ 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 ਬੱਚੇ ਖੇਡਦੇ ਰਹੇ ਹੈਗੇ ਆ ਜਾਂ ਜਿਨ੍ਹਾਂ ਨੇ ਨਹੀਂ ਵੀ ਮਤਲਬ ਖੇਡੇ ਹੈਗੇ ਅੱਜ, ਓਬਵੀਅਸਲੀ ਪਹਿਲਾਂ ਤਾਂ ਉਹਨਾਂ ਨੂੰ ਖਿਲਾ ਰਹੇ ਹੈਗੇ ਆ। ਜਿਹੜਾ ਬੱਚੇ ਖੇਡ ਚੁੱਕੇ ਆ, ਨਾਲ ਦੀ ਨਾਲ ਗੇਮਸ ਕਰ ਚੁੱਕੇ ਹੈਗੇ ਆ, ਉਹ ਹੈਗੇ ਆ। ਜਿਨ੍ਹਾਂ ਦੇ ਸ਼ਾਮ ਨੂੰ ਹੁਣ ਹੈਗਾ, ਓਬਵੀਅਸਲੀ ਉਹ ਸਵੇਰ ਦੇ ਬੈਠੇ ਹੈਗੇ ਆ ਕੇ। ਬਾਰਿਸ਼ ਕਾਰਨ ਵੀ ਥੋੜ੍ਹੀ ਜਿਹੀ ਜਿਹੜੀ ਹੈਗੀ ਹੈ ਬਾਧਾ ਆਈ ਸੀਗੀ, ਉਸ ਕਰਕੇ ਸਭ ਬੱਚਿਆਂ ਨੂੰ ਜਿਹੜੇ ਹੈਗੇ ਆ ਸਪੋਰਟਸ ਪਰਸਨ ਹੈਗੇ ਆ, ਉਹਨਾਂ ਨੂੰ ਖਾਣਾ ਦੁਪਹਿਰ ਦਾ ਦਿੱਤਾ ਜਾ ਰਿਹਾ ਹੈ, ਰਿਫਰੈਸ਼ਮੈਂਟ ਵੀ ਦਿੱਤੀ ਜਾ ਰਹੀ ਹੈਗੀ।